ਮੈਨੂੰ ਹਮੇਸ਼ਾ ਇਹਨੇ ਕਿਹਾ ਕਿ ਉਧਰ ਦੇ ਲੋਕ ਨਹੀਂ ਵਧੀਆ, ਅੱਜ interview ਕਹਿ ਰਹੇ ਉਧਰ ਦੇ ਲੋਕ ਵੀ ਬੜੇ ਪਿਆਰੇ ਆ। ਮਾਈ ਗॉड,
ਕੈਮਰਾ ਬੰਦ ਹੋਣ ਦੇ, ਕੋਈ ਨਾ ਪੁੱਛਦਾ
ਯਾਰ
ਆਹ ਦੇਖੋ, That means
ਸੀ।
cheating ਕਰਦੇ, ਦੇਖ ਲੈ ਸੰਗਰੂਰ ਵਾਲਿਆਂ ਸੇ।
ਦੋਗਲਾ ਦੋਗਲਾਪਨ ਦੇਖੋ, ਇਹ ਸੰਗਰੂਰ ਵਾਲੇ ਕਰ ਰਹੇ ਆ ਦੋਗਲਾ।
ਮੇਰੀ
ਰਾਜਵੀਰ, ਹੋਰ ਇਹਨੇ ਕਿਹੜਾ ਨੁਕਸ ਕੱਢਿਆ ਮੋਗੇ ਵਾਲਿਆਂ ਚ ਅੱਜ?
ਲੜਾ ਦੋ ਸਾਨੂੰ।
ਆਹੋ, ਕਿਆ ਮੋਗੇ ਵਾਲਿਆਂ ਬਾਰੇ ਕੀ ਕਹਿੰਦਾ ਸੀ ਦੱਸੋ?
ਉਹ ਪੁੱਠੇ ਪੰਗੇ ਮੈਂ ਬਹੁਤ ਲਏ ਆ ਕਿ ਜਦੋਂ ਪਤਾ ਲੱਗ ਜਾਂਦਾ ਸੀ ਫਲਾਨੀ ਕੁੜੀ ਕੋਲ ਫੋਨ ਆ ਤੇ ਉਹਦੀ ਸ਼ਿਕਾਇਤ ਲਾ ਦੇਦੀ ਸੀ ਵੀ ਉਹ ਆ ਜਾ ਹੁਣ ਤੂੰ।
ਆਪ ਤਿਆਰ ਕਰ ਦਿਆਂਗੇ, ਸਪੋਲੀਏ ਵੀ ਤਿਆਰ ਕਰਦੇ ਆ। ਸਪੋਲੀਏ ਥੋੜੇ ਜਿਹੇ ਸਸਤੇ ਹੋ ਰਹੇ ਨੇ, ਕਿਉਂ ਜੀ ਐਸ ਟੀ ਲੱਗ ਜਾਂਦਾ। ਜੇ ਵੱਡੀ ਸਰਨਾਲ ਫੜ ਲੇ, ਉਹ ਤੇ ਵਧੀਆ ਬਚਤ ਹੁੰਦੀ ਆ, ਪੰਜ ਸੌ ਰੁਪਏ ਇੱਕ ਸਰਨਾਲ ਦੇ ਵਿੱਚੋਂ ਬਚ ਜਾਂਦਾ ਹੈ।
ਜਿਹਦੇ ਫੋਨ ਫੜੇ ਤੇ ਜਿਹੜਾ ਡੀਕੀ ਗਿਆ ਹੋਣਾ ਪੰਜ ਦਿਨ ਵੀ ਅੱਜ ਵੀ ਆਊਗਾ, ਅੱਜ ਵੀ ਆਊਗਾ।
ਉਹ ਉਹਨਾਂ ਦੀ ਪ੍ਰੋਬਲਮ, ਆਪਾਂ ਆਪਦੀ ਪ੍ਰੋਬਲਮ ਸੋਲਵ ਕੀਤੀ।
ਆ ਮਤਲਬ ਆਸ਼ਕਾਂ ਤੇ ਤਰਸ ਨਹੀਂ ਕਰਿਆ,
ਕਾਹਤੋਂ ਕਰੀਏ ਜਦੋਂ ਅਸੀਂ ਸਿੰਗਲ ਫਿਰਦੇ ਆ।
ਦੇਖ ਲਓ ਯਾਰ।
ਨਾ ਖੇਡੀਏ ਨਾ ਖੇਡਣ ਦੇਈਏ।
ਮੈਂ ਪਹਿਲੀ ਵਾਰ ਗਿਆ ਸੀ ਇੱਧਰ ਮੋਗੇ ਵਾਲੀ ਸਾਈਡ, ਤੇ ਬਾਕੀ ਮੈਂ ਦੋ ਤਿੰਨ ਮਹੀਨੇ ਉੱਥੇ ਲਗਾਤਾਰ ਰਿਹਾ, ਉੱਥੋਂ ਦੇ ਏਰੀਆ ਦਾ ਵੀ ਮਤਲਬ ਪਤਾ ਲੱਗਿਆ ਹਨਾ ਵੀ ਬਹੁਤ ਵਧੀਆ ਲੋਕ ਨੇ।
ਅੱਛਾ, ਹੂੰ ਹੂੰ
ਤੇ ਦੂਜੀ ਗੱਲ ਮਤਲਬ ਇਹ ਵੀ ਸੀ ਕਿ ਜਿਹੜਾ ਯਾਰ ਚਲੇ ਬਾਹਰ ਕੀਤੀ ਸੀ ਸਾਡੀ, ਇਹ ਮੋਗੇ ਤੋਂ ਹੈ, ਮੋਗੇ ਤੋਂ ਹੀ ਹੈ।
ਹੱਸ ਇਹਨਾਂ ਦਾ ਹੱਸ ਕਿਉਂ ਹੱਸੀ ਜਾਂਦੇ? ਅੱਛਾ
ਮੈਨੂੰ ਹਮੇਸ਼ਾ ਇਹਨੇ ਕਿਹਾ ਕਿ ਉਧਰ ਦੇ ਲੋਕ ਨਹੀਂ ਵਧੀਆ, ਅੱਜ interview ਕਹਿ ਰਹੇ ਉਧਰ ਦੇ ਲੋਕ ਵੀ ਬੜੇ ਪਿਆਰੇ ਆ। ਅੰਮਾ ਗॉड,
ਮੂੰਹ ਤੇ ਥੋੜੂ ਕਰੀ ਜਾਂਦੀ ਐ
ਯਾਰ ਦੱਸ ਇਹਦਾ
ਮਾਈ ਗॉਡ,
ਆ, ਕੈਮਰਾ ਬੰਦ ਹੋਣ ਦੇ, ਕੋਈ ਨਾ ਪੁੱਛਦਾ
ਯਾਰ
ਆਹ ਦੇਖੋ, That means
ਸੀ।
cheating ਕਰਦੇ ਯਾਰ, ਆ ਦੱਸ, ਦੇਖ ਲੈ ਸੰਗਰੂਰ ਵਾਲਿਆਂ ਸੇ,
ਦੋਗਲਾ ਦੋਗਲਾਪਨ ਨਾ, ਇੱਥੇ ਦੋਗਲਾਪਨ ਦੇਖੋ, ਇਹ ਸੰਗਰੂਰ ਵਾਲੇ ਕਰ ਰਹੇ ਆ ਦੋਗਲਾਪਨ।
ਮੇਰੀ ਗੱਲ ਸੁਣ ਬਾਈ, ਇੱਜ਼ਤ ਨਹੀਂ ਹਾਜ਼ਮ ਹੋਈ।
ਸੰਗਰੂਰ
ਮੈਂ ਕਿਹਾ ਸੀ ਨਾ ਵੀ ਵਧੀਆ ਨੇ, ਕਿਉਂ ਹੱਸੀ ਐ ਫਿਰ ਇਹ?
ਆ ਦੇਖ ਲਓ ਲੈ,
ਫਿਰ ਮੈਨੂੰ ਮੈਨੂੰ ਦੋਗਲਾਪਨ ਨਹੀਂ ਹਜਮ ਹੋਇਆ।
ਯਾਰ। ਇਹ ਮੈਂ ਮੈਂ ਮੈਥੋਂ ਰੋਕਿਆ ਨਹੀਂ ਗਿਆ interview 'ਚ, ਮੈਥੋਂ ਵੀ ਪੁੱਛਣਾ ਪਿਆ। ਮੈਂ ਕਿਹਾ ਯਾਰ ਇਹ ਕਿਉਂ ਹਾਸਾ ਕਰਦੇ?
ਨਹੀਂ, ਬਹੁਤ ਵਧੀਆ ਨੇ, ਬਹੁਤ ਘੈਂਟ ਨੇ ਮੋਗੇ ਵਾਲੇ ਨੇ।
ਬਹੁਤ ਬਹੁਤ ਵਧੀਆ ਬੰਦੇ ਨੇ।
ਦੇਖ, ਮੋਗੇ ਵਾਲੇ ਨੇ ਕੰਮ ਦਿੱਤਾ ਸੀ, ਕਿਉਂ ਮਾੜੇ ਕਹਾਂਗੇ ਮੋਗੇ ਵਾਲੇ ਨੂੰ, ਠੀਕ ਹੈ ਨਾ?
ਹਾਂ ਸਹੀ ਗੱਲ।
ਬਹੁਤ ਵਧੀਆ ਨੇ ਮੋਗੇ ਵਾਲੇ, ਬਹੁਤ ਘੈਂਟ ਬੰਦੇ ਨੇ।
ਹੋਰ ਬੰਦੇ ਲਾ ਲਓ ਫਿਰ, ਹੋਰ ਬਹੁਤ ਵਧੀਆ ਨੇ।
ਤੇ ਦੂਜੀ ਗੱਲ ਆ, ਮਤਲਬ ਯਾਰ ਚਲੇ ਬਾਹਰ ਤੇ ਅਸੀਂ ਇੱਕੋ ਜਿਹੇ ਸੀਗੇ, ਮਤਲਬ ਸਾਡੀ ਏਜ ਸਾਰਿਆਂ ਦੀ ਇੱਕੋ ਜਿਹੀ ਸੀ।
ਹੂੰ
ਯਾਰ ਚਲੇ ਬਾਹਰ ਤੁਹਾਨੇ ਦੇਖੀ ਹੋਣੀ।
ਹੁਣ ਹੁਣ ਖੜ ਜਾ ਇੱਕ ਮਿੰਟ ਰਾਜਵੀਰ, ਹੋਰ ਇਹਨੇ ਕਿਹੜਾ ਨੁਕਸ ਕੱਢਿਆ ਮੋਗੇ ਵਾਲਿਆਂ ਚ ਅੱਜ ਇਹਦੇ ਨਾਲ ਆਪਾਂ?
ਲੜਾ ਦੋ ਸਾਨੂੰ।
ਆਹੋ।
ਹਾਂ ਦੱਸੋ, ਕਿਆ ਮੋਗੇ ਵਾਲਿਆਂ ਬਾਰੇ ਕੀ ਕਹਿੰਦਾ ਸੀ ਦੱਸੋ?
ਕੁਛ ਨਹੀਂ ਕਿਹਾ ਮੈਂ, ਮੋਗੇ ਵਾਲੇ ਪੂਰੇ ਘੈਂਟ ਬੰਦੇ ਨੇ।
ਮੋਗੇ ਵਾਲਿਆਂ ਨੂੰ ਚਾਹ ਜੋਗਾ ਨਾ ਸਮਝ ਲਈ, ਇਹਨੂੰ ਦੱਸੋ ਮਾੜਾ।
ਇਹਨੂੰ ਇਹਨੂੰ ਪਤਾ ਹੀ ਆ, ਹੁਣ ਜਾ ਕੇ ਆਇਆ, ਲ- ਪੂਰਾ ਹਾਕੀਆਂ ਹੁਕੀਆਂ ਚੱਕ ਕੇ ਆਇਆ ਤੇ
ਹਾਕੀਆਂ ਮੰਗਾਈਆਂ ਨੇ ਜਲੰਧਰੋਂ,
ਹਾਂ,
ਹਾਂ ਤੇ ਰੋਡੇ ਕਾਲਜ ਬਾਰੇ ਹੁਣ ਇਹਨੂੰ ਪਤਾ ਲੱਗ ਗਿਆ।
ਹਾਂ,
ਹੁਣ ਕਿਉਂ ਕਹੂਗਾ ਕਿ ਮੋਗੇ ਵਾਲੇ
ਦੱਸ।
ਨਹੀਂ ਵਧੀਆ ਨੇ।
ਸਿਰਫ ਚਾਹ ਜੋਗੇ ਹੀ ਆ?
ਸਹੀ ਗੱਲ। ਐਦਾਂ ਪਹਿਲਾਂ ਕਹਿੰਦੇ ਹੁੰਦੇ ਸੀ ਮੋਗਾ ਚਾਹ ਜੋਗਾ।
ਕਹਿੰਦੇ ਹੁੰਦੇ ਸੀ, ਪਰ ਨਹੀਂ, ਚਾਹ ਜੋਗੇ ਨਹੀਂ ਹੈਗੇ।
ਅੱਛਾ, ਤੇ ਕਰੈਕਟਰ ਦਾ ਨਾਮ ਪੁੱਛੋ ਤੇ ਹੈਗੀ ਮੋਗੇ ਤੋਂ ਇਹ,
ਕੀ ਕੀ ਨਾਂ ਤੁਹਾਡੇ ਡਾਇਰੈਕਟਰ?
ਪਿੰਕੀ।
ਹਾਂ,
ਮੋਗੇ ਵਾਲੀ।
ਪਿੰਕੀ ਮੋਗੀ ਵਾਲੀ।
ਪਿੰਕੀ ਮੋਗੇ ਵਾਲੇ। ਨਹੀਂ ਪਰ ਵਧੀਆ, ਉਹ ਉਹ ਕੁੜੀ ਤਾਂ ਥੋੜੀ ਜਿਹੀ ਉਹ ਤਾਂ ਠੀਕ ਠਾਕ ਹੀ ਹੈ ਯਾਰ ਪਿਆਰ ਮੁਹੱਬਤ ਦੇ ਵਿੱਚ। ਫਿਰ ਕਿਹਨੇ ਕੀ ਨਾਂ ਨੂੰ ਚੇਂਜ ਕਰਿਆ ਤੁਹਾਡਾ? ਨਹੀਂ, ਜਦੋਂ ਪਿਆਰ ਨਾਲ ਬੁਲਾਉਂਦੇ ਆ ਫਿਰ ਕੁਝ ਹੋਰ ਨਾਂ ਵੀ ਰੱਖ ਦਿੰਦੇ ਆ ਕਿ ਪਿੰਕੀ ਬੁਲਾਉਂਦੇ ਸੀ?
ਨਹੀਂ, ਬਿਲਕੁਲ
ਇਹਨੂੰ ਬੁਲਾਉਂਦੀ ਨਹੀਂ ਤੇ ਕੋਈ ਪਿਆਰ ਨਾਲ।
ਪਿੰਕੀ ਕਹਿੰਦੇ ਸੀ, ਪਿੰਕੀ ਬੋਲਦੇ ਸੀ।
ਨਹੀਂ ਨਹੀਂ, ਜਿੱਥੇ ਤੁਹਾਡਾ ਇਸ਼ਕ ਚੱਲਦਾ ਸੀ ਉੱਥੇ ਦੀ ਪੁੱਛ ਰਿਹਾ, ਫਿਰ ਉੱਥੇ ਵੀ ਪਿੰਕੀ ਚ
ਉਹ ਉਹ ਇੰਨਾ ਜ਼ਿਆਦਾ ਉਦਾਂ ਨਹੀਂ ਦਿਖਾਇਆ ਹੋਇਆ, ਬਹੁਤ ਮਤਲਬ ਵਾਸ ਦਿਖਾ ਕੇ ਕਿ ਲਵ ਐਂਗਲ ਉਹਨਾਂ ਜ਼ਿਆਦਾ ਉਦਾਂ ਨਹੀਂ ਦਿਖਾਇਆ ਹੋਇਆ ਕਿ, ਪਰ ਦਿਖਦਾ ਕਿ ਹਾਂ ਹੈ।
ਬਸ ਉਦਾਂ ਹੀ ਬਸ
ਅੱਖ ਮਟੱਕਾ ਜਾਂ ਮਾੜਾ ਮਾੜਾ।
ਅੱਖ ਮਟੱਕਾ ਜਿਹਾ।
ਹਾਂ, ਕਿਤੇ ਕਿਤੇ, ਕਿਉਂਕਿ ਚਸ਼ਮਿਸ਼ ਹੈ ਨਾ ਤੇ ਜ਼ਿਆਦਾ ਸ਼ੋਅ ਹੀ ਨਹੀਂ ਕਰਦੀ।
ਠੀਕ ਹੈ।
ਚਸ਼ਮੇ ਦੀਂਦੀ ਨਹੀਂ ਅੱਖ ਬਾਣੀ ਮਾੜੀ ਦੀ।
ਪਰ ਵੈਸੇ ਇੱਕ ਗੱਲ ਆ, ਤੁਸੀਂ ਵੈਸੇ ਆਪਣੇ ਜਦੋਂ ਕਾਲਜ ਪੜ੍ਹਦੇ ਸੀ ਕਿੰਨੀਆਂ ਕੁ ਸਹੇਲੀਆਂ ਦੇ ਜਿਹੜੇ ਰਿਸ਼ਤੇ ਤੜਵਾਏ ਆ? ਕਿਉਂਕਿ ਕਈ ਵਾਰੀ ਇਹ ਹੁੰਦਾ ਨਾ ਵੀ ਜਦੋਂ ਕੁੜੀਆਂ ਇੱਕ ਦੀ ਬਣਦੀ ਆ, ਦੋ ਕਮਰੇ 'ਚ ਕੁੜੀਆਂ ਇਕੱਠੀਆਂ, ਇੱਕ ਤਾਂ ਫੋਨ ਤੇ ਲੱਗੀ ਆ ਨਾ, ਇੱਕ ਪੜਾਕੂ, ਉਹਨੂੰ ਕਹਿੰਦਾ ਇਹਦਾ ਕੁਛ ਕਰੀਏ ਗੇਮ ਹਨਾ, ਫਿਰ ਉਹ ਜਦੋਂ ਸਲਾਹ ਲੈਂਦੀ ਅੱਜ ਮੇਰੇ ਨਾਲ ਲੜ ਪਿਆ, ਮੇਰੇ ਨਾਲ ਬੋਲਿਆ ਨਹੀਂ, ਫਿਰ ਜਿਹੜੀ ਜਿਵੇਂ ਹੁਣ ਨਾਲ ਦੀ ਕੁੜੀ ਆ, ਫਿਰ ਉਹ ਮੱਤਾਂ ਦਿੰਦੀ ਆ, ਛੱਡ ਉਹ ਤਾਂ ਮਗਰੋਂ ਲਾਓ, ਕੀ ਪਤਾ ਕਿੰਨੀਆਂ ਕੁ ਹੋਣੀਆਂ ਇਹ।
ਐਵੇਂ ਤਾਂ ਵੈਸੇ ਮੇਰੇ ਨਾਲ ਕੁਝ ਨਹੀਂ ਹੋਇਆ, ਕਿਉਂਕਿ ਮੈਂ ਗਰਲਸ ਕਾਲਜ ਸੀ ਤੇ ਉੱਥੇ ਸਟੂਡੈਂਟ ਕਾਉਂਸਲ ਦੀ ਮੈਂ ਮੈਂਬਰ ਸੀਗੀ ਤੇ ਉੱਥੇ ਫੋਨ ਅਲਾਉਡ ਨਹੀਂ ਸੀ।
ਹਾਂ, ਕੁੜੀਆਂ ਦਾ।
ਉਹ ਪੁੱਠੇ ਪੰਗੇ ਮੈਂ ਬਹੁਤ ਲਏ ਵੀ ਜਦੋਂ ਪਤਾ ਲੱਗਦਾ ਸੀ ਫਲਾਨੀ ਕੁੜੀ ਕੋਲ ਫੋਨ ਆ ਤੇ ਉਹਦੀ ਸ਼ਿਕਾਇਤ ਲਾ ਦੇਦੀ ਸੀ ਵੀ ਉਹ ਆ ਜਾ ਹੁਣ ਤੂੰ ਫਸ ਗਈ ਤੇ
ਅੱਛਾ,
ਹੁਣ ਪਤਾ ਲੱਗ ਗਿਆ ਮੋਗੇ ਵਾਲੇ ਕਿਵੇਂ ਦੇ ਨੇ।
ਫੜਾ ਫੋਨ।
ਦੱਸ ਤੇ ਯਾਰ, ਇਦਾਂ ਦਿਲ ਤੜਵਾਏ ਕਿੰਨਿਆਂ ਦੇ, ਤੇ ਜਿਹਦੇ ਫੋਨ ਫੜੇ ਤੇ ਜਿਹੜਾ ਡੀਕੀ ਗਿਆ ਹੋਣਾ ਪੰਜ ਦਿਨ ਵੀ ਅੱਜ ਵੀ ਆਊਗਾ, ਅੱਜ ਵੀ ਆਊਗਾ ਉਹ।
ਹਾਂ, ਤੱਤੀਆਂ ਤੋਂ ਉਹ ਉਹਨਾਂ ਦੀ ਪ੍ਰੋਬਲਮ, ਆਪਾਂ ਆਪਦੀ ਪ੍ਰੋਬਲਮ ਸੋਲਵ ਕੀਤੀ, ਆਪਾਂ ਆਪਦੀ ਡਿਊਟੀ ਪ੍ਰਤੀ ਇਮਾਨਦਾਰ ਸੀ, ਉਹ ਕੰਮ ਕੀਤਾ।
ਨਹੀਂ, ਪਰ ਅ, ਮਤਲਬ ਆਸ਼ਕਾਂ ਤੇ ਤਰਸ ਨਹੀਂ ਕਰਿਆ?
ਦੇਖ ਲਓ ਲੈ।
ਕਾਹਤੋਂ ਕਰੀਏ ਜਦੋਂ ਅਸੀਂ ਸਿੰਗਲ ਫਿਰਦੇ ਆ।
ਦੇਖ ਲਓ ਯਾਰ, ਨਾ ਖੇਡੀ ਨਾ
ਨਾ ਖੇਡੀਏ ਨਾ ਖੇਡਣ ਦੇਈਏ।
ਹਾਂ, ਉਹ ਕੰਮ ਕੀਤਾ।
ਖੇਡਣ ਦਈਏ। ਅੱਛਾ ਜੱਸੇ ਬਾਈ, ਦੇਖੋ ਕਿੰਨਾ ਇਹ ਮਾੜੀ ਗੱਲ ਨਹੀਂ ਹੈਗੀ ਯਾਰ।
ਮੈਂ ਤਾਂ ਹੁਣ ਕੀ ਕਹਾਂ ਬਈ ਫਿਰ।
ਅੱਛਾ, ਫਿਰ ਫਿਰ ਆਇਆ ਨਹੀਂ ਤੁਹਾਡੇ ਅੰਦਰ ਸਾਧ ਜੀ ਵਾਲੀ ਬਿਰਤੀ ਨਹੀਂ ਆਉਂਦੀ ਜਦੋਂ ਇਹ ਕਰਦੇ ਇਦਾਂ ਸਾਧ ਬਣ ਕੇ ਕਿਵੇਂ ਜੇ ਕਰਦੇ ਹੋ?
ਨਾ
ਮਾੜਾ ਜਿਹਾ ਦੱਸਿਓ ਯਾਰ।
ਨਹੀਂ, ਅਸਲ 'ਚ ਪਤਾ ਕੀ ਗੱਲ ਹੈ, ਇਹਨਾਂ ਨਾਲ ਯਾਰ ਚੱਲੇ ਬਾਹਰ ਉਦੋਂ ਮਤਲਬ ਵਧੀਆ ਕਰੀ ਹਨਾ,
ਅੱਛਾ, ਕਰਿਆ ਤੁਸੀਂ?
ਸਾਡਾ ਬੌਂਡ ਇਕੱਠਿਆਂ ਦਾ ਮਤਲਬ ਬਹੁਤ ਵਧੀਆ ਆ।
ਸਾਡੀ ਬੌਂਡਿੰਗ ਵਧੀਆ ਹੋ ਗਈ।
ਠੀਕ।
ਮਤਲਬ ਅਸੀਂ ਮਜ਼ਾਕ ਮਜ਼ਾਕ 'ਚ ਲੜ ਵੀ ਪੈਂਦੇ ਆ, ਪਰ ਇਹ ਨਹੀਂ ਵੀ ਸਾਰਦੇ ਜੀ ਨਹੀਂ ਹੈਗੇ ਵੀ ਉਹਦੀ ਨਾਲ ਦੀ ਨਾਲ ਆਪਣਾ ਦੁਬਾਰਾ ਗੱਲਬਾਤ ਜੀ ਸ਼ੁਰੂ ਹੋ ਜਾਂਦੀ ਹੈ। ਬਾਕੀ ਐਕਟਰ ਕਮਾਲ ਦੀ ਹੈਗੀ ਇਹ, ਨੋ ਡਾਊਟ, ਤੇ ਵਧੀਆ ਕੰਮ ਕਰਿਆ।
ਹੂੰ।